ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਗਵਰਨਮੈਂਟ ਵੱਲੋਂ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਲੈਟਰ ਜਿਹੜਾ ਹੈਗਾ ਇਸ਼ੂ ਕੀਤਾ ਗਿਆ, ਜਿਹਦੇ ਅਕੋਰਡਿੰਗ ਆ ਜਿਹੜਾ ਪੰਜਾਬ ਸਰਕਾਰ ਦਾ ਕੋਈ ਵੀ ਸਰਕਾਰੀ ਕਰਮਚਾਰੀ ਹੈਗਾ, ਕੋਈ ਵੀ ਗਵਰਨਮੈਂਟ employee ਹੈਗਾ, ਅ, ਪੰਜਾਬ ਸਿਵਲ ਸਰਵਿਸ ਰੂਲ ਦੇ ਵੋਲਿਊਮ ਇੱਕ ਦੇ ਪਾਰਟ ਇੱਕ ਦੇ ਚੈਪਟਰ ਨੰਬਰ ਬਾਰਾਂ ਦੀ ਕਲੌਜ਼ ਨੰਬਰ ਬਾਰਾਂ ਪੁਆਇੰਟ ਪੰਜ ਦੇ ਅਕੋਰਡਿੰਗ ਆਪਣੀ ਸਰਵਿਸ ਪੱਤਰੀ, ਯਾਨੀ ਕਿ ਸਰਵਿਸ ਬੁੱਕ ਦੀ ਕਾਪੀ, ਸਰਟੀਫਾਈਡ ਕਾਪੀ ਹੈ ਜਿਹੜੀ ਆਪਣੀ ਨਿੱਜੀ ਨਿੱਜੀ ਰਿਕਾਰਡ ਲਈ, ਪਰਸਨਲ ਰਿਕਾਰਡ ਲਈ ਜਿਹੜਾ ਹੈਗਾ ਲੈ ਸਕਦਾ। ਇਸ ਦੇ ਵਿੱਚ ਅੱਗੇ ਲਿਖਿਆ ਗਿਆ, ਕੋਈ ਵੀ ਸਰਕਾਰੀ ਕਰਮਚਾਰੀ, ਪੈਨਸ਼ਨਰ ਜਾਂ ਪੈਨਸ਼ਨਰ ਸਾਲ ਵਿੱਚ ਇੱਕ ਵਾਰ ਆਪਣੀ ਸਰਵਿਸ ਪੱਤਰੀ ਦੀ ਕਾਪੀ ਹੈ ਜਿਹੜੀ ਪ੍ਰਤੀ ਪੇਜ ਪੰਜ ਰੁਪਏ ਪ੍ਰਤੀ ਪੇਜ ਦੇ ਹਿਸਾਬ ਨਾਲ ਨਿੱਜੀ ਰਿਕਾਰਡ ਲਈ ਸਰਟੀਫਾਈਡ ਕਾਪੀ ਹੈ ਜਿਹੜੀ ਪ੍ਰਾਪਤ ਕਰ ਸਕਦਾ ਕਰ ਸਕਦਾ ਅੱਗੇ ਲਿਖਿਆ ਕਿ ਸਰਕਾਰੀ ਕਰਮਚਾਰੀ ਸੇਵਾ ਛੱਡਣ ਉਪਰੰਤ, ਜੇਕਰ ਤੁਸੀਂ ਅ, ਸਰਕਾਰੀ ਕਰਮਚਾਰੀ ਹੋ, ਰੈਜੀਗਨੇਸ਼ਨ ਦਿੰਦੇ ਹੋ ਜਾਂ ਤੁਹਾਡੀ ਰਿਟਾਇਰਮੈਂਟ ਹੁੰਦੀ ਹੈ, ਕੋਈ ਵੀ ਕੇਸ ਹੋਵੇ, ਸਰਕਾਰੀ ਕਰਮਚਾਰੀ ਸੇਵਾ ਛੱਡਣ ਜਾਂ ਰਿਟਾਇਰਮੈਂਟ ਉਪਰੰਤ ਵੀ ਜਿਹੜੀ ਹੈਗੀ ਆ ਸਰਵਿਸ ਬੁੱਕ ਦੀ ਜਿਹੜੀ ਕਾਪੀ ਲੈ ਸਕਦਾ। ਦੋ ਸੌ ਰੁਪਿਆ ਜਿਹੜਾ ਹੈਗਾ ਆਪਣੇ ਡਿਪਾਰਟਮੈਂਟ ਨੂੰ ਦੋ ਸੌ ਰੁਪਏ ਦੀ ਜਿਹੜੀ ਫੀਸ ਆ ਜਿਹੜੀ ਭੁਗਤਾਨ ਕਰਕੇ, ਮਤਲਬ ਕਿ ਆਪਣੀ ਜੇਕਰ ਅ, ਦੋ ਸੌ ਰੁਪਿਆ ਜਿਹੜਾ ਹੈਗਾ ਆਪਣੇ ਡਿਪਾਰਟਮੈਂਟ ਨੂੰ ਜਿਹੜਾ ਹੈਗਾ ਤੁਸੀਂ ਡਿਪੋਜ਼ਿਟ ਕਰਵਾ ਕੇ ਸਰਵਿਸ ਬੁੱਕ ਦੀ ਜਿਹੜੀ ਸਰਟੀਫਾਈਡ ਕਾਪੀ ਆ ਜਿਹੜੀ ਲੈ ਸਕਦੇ ਹੋ। ਸੋ ਇਹ ਸੀਗਾ ਜੀ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਰਵਿਸ ਬੁੱਕ ਦੀ ਕਾਪੀ ਲੈਣ ਸੰਬੰਧੀ ਪੱਤਰ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.